ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਬਹੁਤ ਵੱਡੀ ਖੁਸ਼ਖਬਰੀ ਆ ਗਈ ਹੈ ਉਹਨਾਂ ਦੇ ਚਾਹਣ ਵਾਲਿਆਂ ਦੇ ਲਈ ਔਰ ਉਹਨਾਂ ਦੇ ਸਮਰਥਕਾਂ ਲਈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਦਰਅਸਲ ਇੱਕ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ। ਪੰਜਾਬ ਤੇ ਹਰਿਆਣੇ ਦਾ ਜਿਹੜਾ ਸਾਂਝਾ ਹਾਈ ਕੋਰਟ ਹੈ, ਉਹਦੇ ਵਿੱਚ ਇੱਕ ਪਟੀਸ਼ਨ ਪਾਈ ਸੀ ਤੇ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਕਿਉਂਕਿ ਪਾਰਲੀਮੈਂਟ ਦੇ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਦਰਅਸਲ ਸੰਸਦ ਦੇ ਵਿੱਚ ਗਰਜਣ ਜਾ ਰਹੇ ਨੇ ਤੇ ਜਿਹੜੇ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਬਹੁਤ ਲੰਬੇ ਸਮੇਂ ਤੋਂ ਗੱਲ ਕੀਤੀ ਜਾ ਰਹੀ ਸੀ ਕਿ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ ਦੇ ਮੈਂਬਰ ਤਾਂ ਜ਼ਰੂਰ ਬਣ ਗਏ ਨੇ, ਪਰ ਪੰਜਾਬ ਦੇ ਪ੍ਰਤੀ ਜਾਂ ਫਿਰ ਉਹਨਾਂ ਹਲਕਿਆਂ ਦੇ ਪ੍ਰਤੀ ਜਿੱਥੋਂ ਉਹਨਾਂ ਦੀ ਜਿੱਤ ਪ੍ਰਾਪਤ ਹੋਈ ਹੈ ਖਡੂਰ ਸਾਹਿਬ ਤੋਂ, ਉਹਨਾਂ ਲੋਕਾਂ ਨੂੰ ਬੜਾ ਇੰਤਜ਼ਾਰ ਸੀ ਕਿ ਅੰਮ੍ਰਿਤਪਾਲ ਸਿੰਘ, ਜਿਹੜਾ ਕਿ ਐਮਪੀ ਦਾ ਇੱਕ ਫੰਡ ਆਉਂਦਾ, ਉਹ ਤੁਸੀਂ ਵੀ ਜਾਣਦੇ ਹੋ, ਤਾਂ ਉਹ ਪੂਰੇ ਪੱਧਰ ਤੇ ਆਪਣੇ ਹੀ ਜਨਤਾ ਦੇ ਉੱਤੇ ਖਰਚ ਨਹੀਂ ਕਰ ਸਕੇ। ਤਾਂ ਹੁਣ ਅੰਮ੍ਰਿਤਪਾਲ ਸਿੰਘ ਨੇ ਜਿਹੜੀ ਪਟੀਸ਼ਨ ਪਾਈ ਹੈ, ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣ ਜਾ ਰਿਹਾ। ਸੰਸਦ ਦੇ ਵਿੱਚ ਗਰਜਣਗੇ ਅੰਮ੍ਰਿਤਪਾਲ ਸਿੰਘ। ਬਹੁਤ ਵੱਡੀ ਖੁਸ਼ਖਬਰੀ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਲੋਕਾਂ ਨੇ ਵੱਡੇ ਪੱਧਰ ਤੇ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਜਿੱਤ ਪ੍ਰਾਪਤ ਕਰਾਈ ਸੀ ਤੇ ਪਾਰਲੀਮੈਂਟ ਦੇ ਮੈਂਬਰ ਬਣਾ ਦਿੱਤਾ ਸੀ। ਤਾਂ ਹੁਣ ਬਹੁਤ ਵੱਡੀ ਖੁਸ਼ਖਬਰੀ ਹੈ। ਇਹਦੇ ਨਾਲ ਰਿਹਾਈ ਦੇ ਨਾਲ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਦੇ ਨਾਲ ਗੱਲ ਜੁੜੀ, ਉਹ ਵੀ ਮੈਂ ਤੁਹਾਨੂੰ ਅੱਗੇ ਦੱਸੂਗਾ। ਤਾਂ ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਇਹ ਵੀਡੀਓ ਸੁਣਾਵਾਂ, ਤਾਂ ਮੇਰੀ ਅਪੀਲ ਹੈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕੀਤਾ ਜਾਵੇ ਆਪਣੀ ਜਨਤਾ ਦੇ ਵਿੱਚ, ਪੰਜਾਬ ਦੇ ਸਿੱਖ ਨੌਜਵਾਨਾਂ ਤੱਕ, ਤਾਂ ਕਿ ਹਰ ਇੱਕ ਨੌਜਵਾਨ ਪੰਜਾਬੀ ਨੂੰ ਇਹ ਪਤਾ ਲੱਗੇ ਕਿ ਅੰਮ੍ਰਿਤਪਾਲ ਫਿਰ ਤੋਂ ਯਾਨੀ ਸੰਸਦ ਦੇ ਵਿੱਚ ਗਰਜਣ ਜਾ ਰਹੇ ਨੇ। ਸੁਣੋ।
ਸਾਂਸਦ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਸੈਸ਼ਨ ਅਟੈਂਡ ਨੂੰ ਲੈ ਕੇ ਹਾਈ ਕੋਰਟ ਦਾ ਰੁਖ ਕੀਤਾ ਗਿਆ। ਹਾਈ ਕੋਰਟ ਦੇ ਵਿੱਚ ਬਕਾਇਦਾ ਪਟੀਸ਼ਨ ਜਿਹੜੀ ਹੈ ਪਾਈ ਗਈ ਹੈ। ਉਹਨਾਂ ਦੇ ਵੱਲੋਂ ਮੰਗ ਰੱਖੀ ਗਈ ਹੈ ਕਿ ਮੈਂ ਪਾਰਲੀਮੈਂਟ ਸੈਸ਼ਨ ਦੇ ਵਿੱਚ ਹਿੱਸਾ ਲੈਣਾ ਚਾਹੁੰਦਾ, ਕਿਉਂਕਿ ਬਕਾਇਦਾ ਇੱਕ ਸਾਂਸਦ ਹੋਣ ਦੇ ਨਾਤੇ ਮੇਰਾ ਅਧਿਕਾਰ ਹੈ ਸੈਸ਼ਨ ਅਟੈਂਡ ਕਰਨਾ। ਔਰ ਇਹ ਵੀ ਕਿਹਾ ਜਾ ਰਿਹਾ ਕਿ ਇੱਕ ਦੋ ਦਿਨ ਦੇ ਵਿੱਚ ਇਸ ਪਟੀਸ਼ਨ ਤੇ ਸੁਣਵਾਈ ਜਿਹੜੀ ਆ ਹੋ ਸਕਦੀ ਹੈ, ਕਿਉਂਕਿ ਸਾਂਸਦ ਹੋਣ ਦੇ ਨਾਤੇ ਸੈਸ਼ਨ ਦੇ ਵਿੱਚ ਹਿੱਸਾ ਲੈਣਾ ਮੇਰਾ ਅਧਿਕਾਰ ਹੈ। ਸਾਂਸਦ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇਹ ਕਿਹਾ ਗਿਆ ਪਟੀਸ਼ਨ ਦੇ ਵਿੱਚ, ਬਕਾਇਦਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ। ਫਿਲਹਾਲ ਦੱਸ ਦਈਏ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹ ਬੰਦ ਨੇ, ਉਹਨਾਂ ਦੇ ਉੱਪਰ ਐਨਐਸਏ ਲੱਗੀ ਹੋਈ ਹੈ। ਤਾਂ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਹਾਈ ਕੋਰਟ ਦਾ ਰੁਖ ਜਿਹੜਾ ਕੀਤਾ ਗਿਆ ਹੈ, ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਨੂੰ ਲੈ ਕੇ ਮੰਗ ਜਿਹੜੀ ਹੈ ਪਟੀਸ਼ਨ ਦੇ ਵਿੱਚ ਰੱਖੀ ਗਈ ਹੈ। ਤਾਂ ਸਾਂਸਦ ਅੰਮ੍ਰਿਤਪਾਲ ਸਿੰਘ ਜੋ ਕਿ ਖਡੂਰ ਸਾਹਿਬ ਤੋਂ ਜਿੱਤੇ ਸਨ, ਉਹਨਾਂ ਦੇ ਵੱਲੋਂ ਜਿਹੜੀ ਮੰਗ ਹੈ ਉਹ ਰੱਖੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੇਰਾ ਅਧਿਕਾਰ ਹੈ ਸੈਸ਼ਨ ਨੂੰ ਅਟੈਂਡ ਕਰਨਾ, ਬਾਕੀ ਮੈਂਬਰਾਂ ਦੇ ਵਾਂਗੂ ਮੈਂ ਵੀ ਸੈਸ਼ਨ ਅਟੈਂਡ ਕਰਨਾ ਚਾਹੁੰਦਾ, ਬਕਾਇਦਾ ਮੇਰਾ ਇਹ ਅਧਿਕਾਰ ਹੈ। ਇਸ ਬਾਬਤ ਉਹਨਾਂ ਦੇ ਵੱਲੋਂ ਪਟੀਸ਼ਨ ਪਾਈ ਗਈ ਹੈ। ਜ਼ਿਆਦਾ
ਤਾਂ ਪੰਜਾਬੀਓ, ਉਹਨਾਂ ਲੋਕਾਂ ਲਈ ਬਹੁਤ ਵੱਡੀ ਖੁਸ਼ਖਬਰੀ ਆ ਤੇ ਰਿਹਾਈ ਨੂੰ ਲੈ ਕੇ ਜਿਹੜੀ ਮੈਂ ਤੁਹਾਨੂੰ ਗੱਲ ਦੱਸਣ ਜਾ ਰਿਹਾ, ਉਹ ਵੀ ਬੜੀ ਅਹਿਮ ਹੈ। ਯਾਨੀ ਕਿ ਵਕੀਲ ਇਮਾਨ ਸਿੰਘ ਖਾਰਾ ਦਾ ਇੱਕ ਵੀਡੀਓ ਮੈਂ ਤੁਹਾਨੂੰ ਪਹਿਲਾਂ ਵੀ ਸੁਣਾ ਚੁੱਕਿਆ, ਤਾਂ ਦਰਅਸਲ ਜਿਹੜੀ ਰਿਹਾਈ ਨੂੰ ਲੈ ਕੇ ਹੈ, ਉਹ ਵੀ ਤੁਹਾਨੂੰ ਮੈਂ ਦੱਸਦਾ। ਔਰ ਜਿਹੜੀ ਇਹ ਖਬਰ ਹੈ, ਦਰਅਸਲ ਇਹ ਪਾਰਲੀਮੈਂਟ ਦੇ ਮੈਂਬਰ ਹੋਣ ਦੇ ਬਾਵਜੂਦ ਉਹਨਾਂ ਨੇ ਇੱਕ ਅਪੀਲ ਰੱਖੀ ਹੈ ਹਾਈ ਕੋਰਟ ਦੇ ਵਿੱਚ ਕਿ ਮੈਂ ਅਟੈਂਡ ਕਰਨਾ, ਪਾਰਲੀਮੈਂਟ ਦਾ ਮੈਂ ਮੈਂਬਰ ਹਾਂ, ਮੈਂ ਸੰਸਦ ਦੇ ਵਿੱਚ ਜਾ ਕੇ ਜਿਹੜੀਆਂ ਗੱਲਾਂ ਧਰਨੀਆਂ ਪੰਜਾਬ ਦੇ ਪ੍ਰਤੀ, ਉਹਨਾਂ ਦਾ ਮੈਨੂੰ ਅਧਿਕਾਰ ਹੈ ਤੇ ਮੈਨੂੰ ਉਹਨਾਂ ਦਾ ਹੱਕ ਦਿੱਤਾ ਜਾਵੇ। ਔਰ ਜਿਹੜੀ ਹੁਣ ਰਿਹਾਈ ਨੂੰ ਲੈ ਕੇ ਗੱਲ ਹੈ, ਉਹ ਵੀ ਬੜੀ ਅਹਿਮ ਹੈ, ਕਿਉਂਕਿ 29 ਜਨਵਰੀ ਨੂੰ ਭਾਈ Amritpal Singh ਦੀ NSA ਤੇ ਸੁਣਵਾਈ ਹੋਣ ਜਾ ਰਹੀ ਹੈ, ਜਿਹਦੇ ਵਿੱਚ Amritpal Singh ਦੀ NSA ਟੁੱਟਣ ਜਾ ਰਹੀ ਹੈ, ਕਿਉਂਕਿ NSA ਟੁੱਟੂਗੀ ਤਾਂ ਰਿਹਾਈ ਹੋਣੀ ਹੈ। ਔਰ ਦੂਜੇ ਪਾਸੇ ਜਿਹੜਾ UAPA ਲਾਇਆ, ਉਹ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਉਹ ਤਾਂ ਇੱਕ ਬਿਲਕੁਲ ਇੱਕ ਨਿਕੰਮਾ ਜਿਹਾ, ਯਾਨੀ ਇੱਕ ਹਊਆ ਬਣਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਸੀ। ਸੋ ਹੁਣ ਸਰਕਾਰਾਂ ਨੂੰ ਤਾਂ ਜਿਹੜੀ ਕਿ ਹੱਥਾਂ ਪੈਰਾਂ ਦੀ ਪੈ ਗਈ ਹੈ ਕਿ ਪਾਰਲੀਮੈਂਟ ਦਾ ਮੈਂਬਰ ਭਾਈ Amritpal Singh ਸੰਸਦ ਦੇ ਵਿੱਚ ਆਉਣ ਜਾ ਰਿਹਾ। ਔਰ ਦੂਜੇ ਪਾਸੇ ਜਿਹੜੀ ਕਿ ਪੰਜਾਬ ਸਰਕਾਰ ਹੈ, ਇਹਨਾਂ ਦੇ ਦਿਲ ਦੇ ਵਿੱਚ ਬਹੁਤ ਵੱਡਾ ਡਰ ਬਣਿਆ ਹੋਇਆ, ਭੈ ਬਣਿਆ ਹੋਇਆ ਕਿ Amritpal Singh ਨੂੰ ਜੇਕਰ ਹਾਈ ਕੋਰਟ ਨੇ ਇਜਾਜ਼ਤ ਦੇ ਦਿੱਤੀ ਤੇ Amritpal Singh ਫਿਰ ਤੁਹਾਨੂੰ ਪਤਾ ਵੀ ਉਹ ਸਿੱਖੀ ਦੇ ਪ੍ਰਤੀ, ਪੰਜਾਬ ਦੇ ਪ੍ਰਤੀ, ਪੰਜਾਬ ਦੇ ਲੋਕਾਂ ਦੇ ਪ੍ਰਤੀ ਉਹਦਾ ਇੱਕ ਇੱਕ ਸ਼ਬਦ ਬਹੁਤ ਮਾਇਨੇ ਰੱਖਦਾ। ਇਹ ਪੰਜਾਬ ਦੀ ਸਰਕਾਰ ਵੀ ਜਾਣਦੀ ਹੈ ਔਰ ਹਿੰਦੁਸਤਾਨ ਦੀ ਜਿਹੜੀ ਸੈਂਟਰ ਦੇ ਵਿੱਚ ਬੈਠੀ ਮੋਦੀ ਸਰਕਾਰ ਯਾਨੀ BJP, ਉਹ ਪੂਰੀ ਤਰ੍ਹਾਂ ਜਾਣਦੇ ਨੇ ਕਿ ਜਿਹੜੇ ਪੰਜਾਬ ਦੇ ਲੋਕ ਨੇ, ਖਾਸ ਕਰਕੇ ਮੈਂ ਕਹੂੰਗਾ ਕਿ ਜਿਹੜੀ ਸਿੱਖ ਕੌਮ ਹੈ, ਉਹ ਬੜੀ ਪ੍ਰਭਾਵਿਤ ਹੈ Amritpal Singh ਦੇ ਸ਼ਬਦਾਂ ਦੇ ਉੱਤੇ। ਬਹੁਤ ਸਾਰਾ ਰਿਐਕਸ਼ਨ ਦਿੱਤਾ ਜਾਂਦਾ ਪੰਜਾਬ ਦੇ ਹੀ ਲੋਕਾਂ ਦੁਆਰਾ। ਤਾਂ ਮੈਂ ਚਾਹੂੰਗਾ ਜਿੰਨੀ ਸਾਡੀ ਪੰਜਾਬ ਦੀ ਆਵਾਮ ਹੈ, ਜਿੰਨੇ ਸਾਡੇ ਭੈਣ ਭਰਾ ਪੰਜਾਬ ਦੇ ਨੇ, ਉਹਨਾਂ ਨੂੰ ਤਾਂ ਖਾਸ ਕਰਕੇ ਗੱਲਾਂ ਦਾ ਸਾਹਮਣਾ ਕਰਨਾ ਚਾਹੀਦਾ ਔਰ ਸਾਥ ਦੇਣਾ ਚਾਹੀਦਾ ਕਿ Amritpal Singh ਜੇਕਰ ਡਿਬਰੂਗੜ੍ਹ ਦੇ ਵਿੱਚੋਂ ਰਿਹਾ ਹੋ ਜਾਂਦੇ ਨੇ ਤੇ ਪੰਜਾਬ ਦੇ ਲਈ ਮੈਂ ਕਹੂੰਗਾ ਬਹੁਤ ਵੱਡੀ ਖੁਸ਼ਖਬਰੀ ਹੋ ਸਕਦੀ ਹੈ, ਕਿਉਂਕਿ ਪੰਜਾਬ ਸਭ ਤੋਂ ਵੱਡਾ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਉਹ ਨਸ਼ਿਆਂ ਨੂੰ ਲੈ ਕੇ ਹੈ ਤੇ ਨਸ਼ਿਆਂ ਦੇ ਵਿਰੁੱਧ ਹੀ ਤਾਂ ਉਹਨਾਂ ਦੀ ਮੁਹਿੰਮ ਸੀ, ਜਿਹੜੀਆਂ ਗੱਲਾਂ ਬਾਤਾਂ ਨੂੰ ਲੈ ਕੇ ਅੱਜ ਡਿਬਰੂਗੜ੍ਹ ਦੇ ਵਿੱਚ Amritpal Singh ਔਰ ਉਹਦੇ ਕੁਝ ਸਾਥੀ ਬੰਦ ਨੇ। ਤਾਂ ਹੁਣ ਪੰਜਾਬ ਵਾਸੀਆਂ ਨੂੰ ਵੀ ਇਹ ਵੱਡਾ ਉਪਰਾਲਾ ਕਰਨਾ ਚਾਹੀਦਾ ਕਿ ਜਿਹੜਾ ਇਹ Amritpal Singh ਸੰਸਦ ਦੇ ਵਿੱਚ ਆਉਣ ਜਾ ਰਹੇ ਨੇ, ਇਹਦੇ ਉੱਤੇ ਲੋਕਾਂ ਦੇ ਵੀ ਰਿਐਕਸ਼ਨ ਆਉਣੇ ਚਾਹੀਦੇ ਨੇ ਕਿ ਅਸੀਂ Amritpal Singh ਦੇ ਨਾਲ ਆ ਤੇ ਅਸੀਂ ਉਹਨਾਂ ਦਾ ਸਹਿਯੋਗ ਕਰਦੇ ਹਾਂ, ਕਿਉਂਕਿ ਅਕਸਰ ਤੁਸੀਂ ਨਵੀਂ ਤੋਂ ਨਵੀਂ ਸਰਕਾਰ ਬਣਾਈ ਹੈ, ਤਾਂ ਮੈਂ ਕਹੂੰਗਾ ਕਿ ਇੱਥੇ ਕਿਉਂ ਨਾ ਆਪਣੇ ਇੱਕ ਸਿੱਖ ਭਾਈਚਾਰੇ ਦੇ ਕਿਸੇ ਵੀ ਬੰਦੇ ਨੂੰ, ਯਾਨੀ ਜਿਵੇਂ Amritpal Singh ਨੂੰ ਇੱਕ ਮੌਕਾ ਦਿੱਤਾ ਜਾਵੇ ਪੰਜਾਬ ਦੇ ਪ੍ਰਤੀ, ਕਿਉਂਕਿ ਪੰਜਾਬ ਸਟੇਟ ਹੈ ਜਿਹੜੀ, ਇਹ ਬੜੀ ਹੀ ਇੱਕ ਉਹ ਸਟੇਟ ਹੈ ਜਿਹਦੀ ਕਿ ਪੂਰੇ ਮੁਲਕਾਂ ਦੇ ਉੱਤੇ, ਪੂਰੇ ਮੁਲਕਾਂ ਦੀ ਆਪਣੀ ਸਟੇਟ ਦੇ ਉੱਤੇ ਨਜ਼ਰ ਹੁੰਦੀ ਹੈ। ਤਾਂ ਪੰਜਾਬ, ਮੈਂ ਤੁਹਾਨੂੰ ਅਕਸਰ ਕਹਿਣਾ ਕਿ ਪੂਰੇ ਦੇਸ਼ ਨੂੰ ਲੀਡ ਕਰਦਾ ਸਾਡਾ ਪੰਜਾਬ, ਤਾਂ ਫੇਰ ਸਾਡੇ ਪੰਜਾਬ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਵਖਰੇਵੇਂ ਕਿਉਂ ਨੇ? ਕੌਣ ਕਰਦਾ ਇਹਨਾਂ ਨੂੰ? ਸਰਕਾਰਾਂ ਕਰਦੀਆਂ ਨੇ। ਪਰ ਹੁਣ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਨਿਕਲ ਕੇ ਆਉਣਾ ਚਾਹੀਦਾ ਕਿ ਅਸੀਂ Amritpal Singh ਦੇ ਨਾਲ ਆ ਤੇ Amritpal Singh ਦੀ ਆਵਾਜ਼ ਬਣ ਕੇ ਬੋਲਣਾ ਚਾਹੀਦਾ।
ਉਹਨਾਂ ਲੋਕਾਂ ਦੀ ਗੱਲ ਕਰਦਾ ਮੈਂ, ਜਿਹੜੇ ਕਿ ਲੋਕ ਲੱਤਾਂ ਖਿੱਚਦੇ ਨੇ, ਉਹਨਾਂ ਨੂੰ ਵੀ ਇਸ ਗੱਲ ਤੋਂ ਪਰਹੇਜ਼ ਕਰਨਾ ਚਾਹੀਦਾ ਕਿ ਜੇਕਰ ਕੋਈ ਪੰਜਾਬ ਦੇ ਪ੍ਰਤੀ, ਪੰਜਾਬ ਦੇ ਲੋਕਾਂ ਦੇ ਪ੍ਰਤੀ, ਪੰਜਾਬ ਦੀ ਕੌਮ ਦੇ ਪ੍ਰਤੀ, ਮੈਂ ਕਹੂੰਗਾ ਜੇ ਕੋਈ ਬੋਲਣਾ ਚਾਹੁੰਦਾ ਤਾਂ ਤੁਸੀਂ ਉਹਨਾਂ ਦੀਆਂ ਲੱਤਾਂ ਨਾ ਖਿੱਚੋ, ਬਲਕਿ ਉਹਨਾਂ ਨੂੰ ਹੌਸਲਾ ਦਿਓ, ਕਿਉਂਕਿ ਪੰਜਾਬ ਸਾਡਾ, ਮੈਂ ਅਕਸਰ ਕਹਿਣਾ ਹੁੰਦਾ ਕਿ ਉਸ ਦਲਦਲ ਦੇ ਵਿੱਚ ਖੜਾ ਜਿੱਥੋਂ ਨਾ ਹਿੱਲ ਸਕਦਾ ਤੇ ਨਾ ਕਿਧਰੇ ਭੱਜ ਸਕਦਾ। ਤਾਂ ਇਹ ਸਰਕਾਰਾਂ ਦਾ ਜਿਹੜਾ ਵਰਤਾਰਾ ਵਰਤਿਆ ਪਿਛਲੇ ਦਿਨਾਂ ਦੇ ਵਿੱਚ ਤੇ ਅੱਜ ਮੌਜੂਦਾ ਹਾਲਾਤਾਂ ਦੇ ਵਿੱਚ, ਉਹ ਨਸ਼ਿਆਂ ਨੂੰ ਲੈ ਕੇ ਆ, ਤੇ ਨਸ਼ਿਆਂ ਦੇ ਵਿਰੁੱਧ ਜਿਹੜੇ ਬੰਦੇ ਨੇ ਮੁਹਿੰਮ ਚਲਾਈ ਹੈ, ਤਾਂ ਤੁਸੀਂ ਉਹਦਾ ਸਾਥ ਕਿਉਂ ਨਹੀਂ ਦਿੰਦੇ? ਕਿਉਂਕਿ ਅੰਮ੍ਰਿਤਪਾਲ ਸਿੰਘ ਨੇ ਨੌਜਵਾਨੀ ਬਚਾਉਣ ਦੀ ਗੱਲ ਕੀਤੀ, ਨੌਜਵਾਨਾਂ ਨੂੰ ਸਿੱਧੇ ਰਾਹ ਤੇ ਲਿਜਾਣ ਦੀ ਗੱਲ ਕੀਤੀ ਹੈ, ਕੌਮ ਦੇ ਪ੍ਰਤੀ ਗੱਲਾਂ ਕੀਤੀਆਂ, ਸਾਡੇ ਲੋਕਾਂ ਦੇ ਪ੍ਰਤੀ ਗੱਲਾਂ ਕੀਤੀਆਂ ਨੇ। ਬਹੁਤ ਵੱਡੀ ਗੱਲ ਆ ਪੰਜਾਬ ਦੇ ਲੋਕੋ ਕਿ ਇਸ ਗੱਲ ਨੂੰ ਮੇਰਾ ਵੀਰ ਜ਼ਰੂਰ ਸਮਝਣਾ ਚਾਹੀਦਾ। ਹਰ ਇੱਕ ਪੰਜਾਬੀ ਨੂੰ, ਹਰ ਇੱਕ ਸਿੱਖ ਨੌਜਵਾਨ ਨੂੰ ਇਸ ਗੱਲਾਂ ਦੇ ਉੱਤੇ ਪਹਿਰਾ ਦੇਣਾ ਬੜਾ ਜ਼ਰੂਰੀ ਹੈ। ਤਾਂ ਮੈਂ ਚਾਹੂੰਗਾ ਕਿ ਇਹ ਵੀਡੀਓ ਨੂੰ ਵੱਡੇ ਪੱਧਰ ਤੇ ਗਰੁੱਪਾਂ ਦੇ ਵਿੱਚ ਮੇਰਾ ਵੀਰ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਹਰ ਇੱਕ ਸਿੱਖ ਨੌਜਵਾਨ ਤੱਕ, ਮਾਵਾਂ ਭੈਣਾਂ ਤੱਕ, ਬਜ਼ੁਰਗ ਬੱਚਿਆਂ ਤੱਕ, ਹਰ ਇੱਕ ਪੰਜਾਬੀ ਤੱਕ ਇਹ ਵੀਡੀਓ ਜਾਣੀ ਚਾਹੀਦੀ ਹੈ, ਕਿਉਂਕਿ ਇਹ ਵੀਡੀਓ ਜਿਹੜੀ ਕਿ ਬੜਾ ਹੀ ਜਜ਼ਬਾ ਕਾਇਮ ਕਰਨ ਦਾ ਕੰਮ ਕਰਦੀ ਹੈ। ਤਾਂ ਇਸ ਕਰਕੇ ਮੇਰੀ ਅਪੀਲ ਹੈ, ਵੱਡੇ ਪੱਧਰ ਤੇ ਮੇਰਾ ਵੀਰ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਪਾ ਦੇਣਾ ਤੇ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਤੇ।